ਜਦੋਂ ਕਲਗੀਧਰ ਮਹਾਰਾਜ ਜੀ ਦੱਖਣ ਗਏ ਸਨ ਤਾਂ ਉਹਨਾਂ ਦੇ ਨਾਲ ਵਜੀਦ ਖਾਂ ਦੇ ਭੇਜੇ ਹੋਏ ਦੋ ਪਠਾਣ ਨਾਲ ਰਲੇ ਹੋਏ ਸਨ, ਜਿਨ੍ਹਾਂ ਨੇ ਸਤਿਗੁਰਾਂ ਦੇ ਖੰਜਰ ਮਾਰਿਆ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਖੰਜਰ ਮਾਰਨ ਵਾਲੇ ਦੋ ਜਾਣੇ ਸਨ, ਇੱਕ ਦਾ ਨਾਂ ਸੀ ਗੁੱਲ ਖਾਂ ਤੇ ਦੂਜੇ ਦਾ ਨਾਮ ਸੀ ਅਤਾ-ਉੱਲਾ। ਇਹ ਦੋਵੇਂ ਸੈਦ ਖਾਂ ਦੇ ਪੁੱਤਰ ਤੇ ਪੈਂਦੇ ਖਾਂ ਦੇ ਪੋਤਰੇ ਸਨ। ਪੈਂਦੇ ਖਾਂ ਉਹ ਸੀ ਜਿਸ ਨੂੰ ਛੇਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਹੱਥੀਂ ਪਾਲਿਆ ਤੇ ਵੱਡਾ ਕੀਤਾ ਸੀ। ਉਹ ਛੇਵੇਂ ਸਤਿਗੁਰਾਂ ਦੇ ਹੱਥੋਂ ਹੀ ਜੰਗ ਦੇ ਵਿੱਚ ਮਾਰਿਆ ਗਿਆ ਸੀ, ਕਿਉਂਕਿ ਉਹ ਉਹਨਾਂ ਤੋਂ ਬਾਗੀ ਹੋ ਗਿਆ ਸੀ। ਆਪਣੇ ਦਾਦੇ ਦਾ ਬਦਲਾ ਲੈਣ ਖਾਤਰ ਇਹਨਾਂ ਦੋਵਾਂ ਭਰਾਵਾਂ ਨੂੰ ਵਜੀਦ ਖਾਨ ਨੇ ਬਹੁਤ ਹੱਲਾਸ਼ੇਰੀ ਦਿੱਤੀ ਸੀ। ਭਾਈ ਕਾਹਨ ਸਿੰਘ ਜੀ ਨੇ ਲਿਖਿਆ ਹੈ ਕਿ ਇੱਕ ਰਾਤ ਇਹਨਾਂ ਨੂੰ ਮੌਕਾ ਮਿਲ ਗਿਆ ਗੁਰੂ ਸਾਹਿਬ ਤੇ ਵਾਰ ਕਰਨ ਦਾ। ਗੁੱਲ ਖਾਂ ਨੇ ਗੁਰੂ ਸਾਹਿਬ ਦੇ ਪੇਟ ਵਿੱਚ ਖੰਜਰ ਮਾਰਿਆ, ਪਰ ਕਲਗੀਧਰ ਜੀ ਦੇ ਹੱਥੋਂ ਉਸ ਵੇਲੇ ਹੀ ਮਾਰਿਆ ਗਿਆ। ਅਤਾ-ਉੱਲਾ ਮੌਕੇ ਤੇ ਭੱਜ ਗਿਆ, ਪਰ ਛੇਤੀ ਹੀ ਉਹ ਸਿੰਘ ਲੱਖਾ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ।